ਪੰਜਾਬ ਦੇ ਮੁੱਖ ਮੰਤਰੀ ਨੇ ਲੋਕਾਂ ਦੀ ਆਪਣੇ ਤੱਕ ਸਿੱਧੀ ਅਤੇ ਸੌਖੀ ਪਹੁੰਚ ਬਣਾਉਣ ਦੇ ਲਈ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੁੱਖ ਮੰਤਰੀ ਖਿੜਕੀਆਂ ਖੋਲ੍ਹ ਦਿੱਤੀਆਂ ਹਨ। ਅਜਿਹੀ ਇੱਕ ਮੁੱਖ ਮੰਤਰੀ ਖਿੜਕੀ ਬਰਨਾਲਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਖੋਲ੍ਹੀ ਗਈ ਹੈ। ਬਰਨਾਲਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਕੋਲ ਸਿੱਧੀਆਂ ਪੌੜੀਆਂ ਚੜ੍ਹ ਕੇ ਤਸਵੀਰਾਂ ਵਿੱਚ ਤੁਸੀਂ ਵੇਖ ਰਹੇ ਹੋ, ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਜਿੱਥੇ ਮੁੱਖ ਮੰਤਰੀ ਦੀ ਖਿੜਕੀ ਖੁੱਲ੍ਹੀ ਹੈ। ਕਿਹਾ ਜਾ ਰਿਹਾ ਕਿ ਇੱਥੇ ਜਿਹੜਾ ਸਟਾਫ ਬੈਠਾ ਉਹ ਸਿੱਧਾ ਮੁੱਖ ਮੰਤਰੀ ਦਫ਼ਤਰ ਨਾਲ ਚੰਡੀਗੜ੍ਹ ਜੁੜਿਆ ਹੋਇਆ। ਜੇਕਰ ਤੁਸੀਂ ਪਹਿਲਾਂ ਕਿਸੇ ਵੀ ਵਿਭਾਗ ਦੇ ਵਿੱਚ ਮਹੀਨੇ ਤੋਂ 2 ਮਹੀਨੇ ਤੋਂ ਕੋਈ ਦਰਖਾਸਤ ਦਿੱਤੀ ਹੋਈ ਹੈ, ਤੁਹਾਡੀ ਗੱਲਬਾਤ ਨਹੀਂ ਸੁਣੀ ਗਈ, ਤੁਸੀਂ ਕਿਸੇ ਅਫਸਰ ਦੀ ਆਪਣੇ ਕੰਮ ਸੰਬੰਧੀ ਸ਼ਿਕਾਇਤ ਕਰਨਾ ਚਾਹੁੰਦੇ ਹੋ ਤਾਂ ਮੁੱਖ ਮੰਤਰੀ ਨੂੰ ਹਰ ਕੋਈ ਚੰਡੀਗੜ੍ਹ ਜਾ ਕੇ ਨਹੀਂ ਮਿਲ ਸਕਦਾ। ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਵੀ ਬਹੁਤ ਜ਼ਿਆਦਾ, ਹਰ ਕੋਈ ਸੁਰੱਖਿਆ ਦੇ ਨਜ਼ਰੀਏ ਤੋਂ ਮੁੱਖ ਮੰਤਰੀ ਨੂੰ ਮਿਲ ਹੀ ਨਹੀਂ ਸਕਦਾ ਅਤੇ ਹਰ ਇੱਕ ਦੀ ਪਹੁੰਚ ਵੀ ਨਹੀਂ ਹੁੰਦੀ ਕਿ ਉਹ ਚੰਡੀਗੜ੍ਹ ਜਾ ਕੇ ਮੁੱਖ ਮੰਤਰੀ ਨੂੰ ਆਪਣੀ ਗੱਲ ਦੱਸੇ। ਦਾਅਵਾ ਕੀਤਾ ਜਾ ਰਿਹਾ ਕਿ ਇੱਥੇ ਮੁੱਖ ਮੰਤਰੀ ਖਿੜਕੀ 'ਤੇ ਤੁਸੀਂ ਆਪਣੀ ਦਰਖਾਸਤ ਜਿਹੜੀ ਲੈ ਕੇ ਆਵੋਗੇ, ਮੁੱਖ ਮੰਤਰੀ ਦੇ ਪੋਰਟਲ 'ਤੇ ਦਰਜ ਹੋ ਜਾਵੇਗੀ ਅਤੇ ਤੁਹਾਡੀ ਗੱਲ ਸਿੱਧੀ ਮੁੱਖ ਮੰਤਰੀ ਤੱਕ ਪਹੁੰਚ ਜਾਵੇਗੀ। ਯਤਨ ਚੰਗੇ ਨੇ, ਨਤੀਜਾ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੇਗਾ ਕਿ ਇੱਥੇ ਦਿੱਤੀਆਂ ਦਰਖਾਸਤਾਂ ਤੋਂ ਬਾਅਦ ਲੋਕਾਂ ਦੇ ਮਸਲੇ ਹੱਲ ਹੁੰਦੇ ਨੇ ਜਾਂ ਪਹਿਲਾਂ ਦਫ਼ਤਰਾਂ ਦੇ ਵਿੱਚ ਦਿੱਤੀਆਂ ਦਰਖਾਸਤਾਂ ਵਾਲਾ ਹਾਲ ਹੋਵੇਗਾ। ਆਓ ਸੁਣਦੇ ਹਾਂ ਬਰਨਾਲਾ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਪੂਨਮਦੀਪ ਕੌਰ ਦਾ ਮੁੱਖ ਮੰਤਰੀ ਦੀ ਖਿੜਕੀ ਸੰਬੰਧੀ ਕੀ ਕਹਿਣਾ ਹੈ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅਸੀਂ ਇਹ ਮੁੱਖ ਮੰਤਰੀ ਵਿੰਡੋ ਜਿਹੜੀ ਹੈਗੀ ਹੈ ਬਰਨਾਲਾ ਵਿਖੇ ਸਥਾਪਿਤ ਕੀਤੀ ਹੈ। ਇਹਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਹਦੇ ਵਿੱਚ ਇਹ ਉਦੇਸ਼ ਹੈ ਕਿ ਜਿਹੜੇ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਆਪਣੀਆਂ ਦਰਖਾਸਤਾਂ ਲੈ ਕੇ, ਕਿਰਾਇਆ ਖਰਚ ਕਰਕੇ, ਉਹਨਾਂ ਨੂੰ ਆਪਣਾ ਕਿਰਾਇਆ ਨਾ ਖਰਚਣਾ ਪਏ ਤੇ ਉਹਨਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ, ਜੇਕਰ ਚੰਡੀਗੜ੍ਹ ਦੇ ਲੈਵਲ ਤੇ ਉੱਤੇ ਉਹਨਾਂ ਦੀ ਕਾਰਵਾਈ ਕਰਨੀ ਬਣਦੀ ਹੈ ਤਾਂ ਇੱਥੋਂ ਹੀ ਅਸੀਂ ਉਹਨਾਂ ਨੂੰ ਭੇਜ ਸਕੀਏ। ਇੱਕ ਖਾਸ ਸੌਫਟਵੇਅਰ ਤਿਆਰ ਕੀਤਾ ਗਿਆ ਹੈ। ਟੋਕਨ ਸਿਸਟਮ ਦੇ ਨਾਲ ਜਿਹੜੇ ਬੰਦੇ ਨੇ ਉਹ ਆ ਕੇ ਡਿਪਟੀ ਕਮਿਸ਼ਨਰ ਨੂੰ ਮਿਲਣਗੇ, ਉਹਨਾਂ ਦੀਆਂ ਦਰਖਾਸਤਾਂ ਦੇ ਉੱਤੇ ਵਿਚਾਰ ਕੀਤਾ ਜਾਏਗਾ। ਜਿਨ੍ਹਾਂ ਦਾ ਨਿਪਟਾਰਾ ਜ਼ਿਲ੍ਹਾ ਪੱਧਰੀ ਲੈਵਲ ਤੇ ਹੋ ਸਕਦਾ, ਉਹਨਾਂ ਦਾ ਇੱਥੇ ਹੀ ਨਿਪਟਾਰਾ ਕੀਤਾ ਜਾਏਗਾ ਅਤੇ ਜੇਕਰ ਕੋਈ ਦਰਖਾਸਤ ਇਸ ਤਰੀਕੇ ਦੀ ਹੈ ਜਿਹਦੇ ਲਈ ਚੰਡੀਗੜ੍ਹ ਵਿਖੇ ਜਿਹੜੇ ਵਿਭਾਗ ਨੇ ਉਹਨਾਂ ਦੀ ਕਾਰਗੁਜ਼ਾਰੀ ਪੈਣੀ ਹੈ, ਤਾਂ ਇਹ ਉੱਥੇ ਭੇਜੀ ਜਾਏਗੀ। ਤੇ ਇਹਦੇ ਨਾਲ ਸਾਡੇ ਕੋਲ ਇੱਕ ਡੈਸ਼ਬੋਰਡ ਵੀ ਆਏਗਾ ਜਿਹਦੇ ਨਾਲ ਅਸੀਂ ਸਾਰੀ ਮੋਨੀਟਰਿੰਗ ਕਰ ਸਕਾਂਗੇ ਕਿ ਉਹਦਾ ਐਪਲੀਕੇਸ਼ਨ ਦਾ ਸਟੇਟਸ ਕੀ ਹੈ। ਇੱਕ ਟਾਈਮਲਾਈਨ ਵੀ ਬਣਾਇਆ ਗਿਆ ਹੈ ਜਿਹਦੇ ਸਮੇਂ ਦੇ ਮਿਤੀਬੱਧ ਦੇ ਵਿੱਚ ਹੀ ਇਸ ਨੂੰ ਅਸੀਂ ਜਿਹੜਾ ਹੈਗਾ ਦਰਖਾਸਤ ਦੇ ਉੱਤੇ ਕਾਰਵਾਈ ਕਰਾਂਗੇ। ਕਿਸੇ ਵੀ ਕਿਸਮ ਦੀ ਦਰਖਾਸਤ ਹੈ, ਇਹ ਬੰਦਾ ਕੋਈ ਸੁਝਾਅ ਵੀ ਹੈ, ਕੋਈ ਆਪਣੀ ਸਮੱਸਿਆ ਹੈ, ਉਹ ਇੱਥੇ ਆ ਕੇ ਪੇਸ਼ ਕਰ ਸਕਦਾ ਹੈ। ਇਹ ਤਾਂ ਦਰਖਾਸਤਕਰਤਾ ਦੇ ਉੱਪਰ ਹੈ, ਉਸ ਨੂੰ ਜਿਸ ਵੀ ਮਹਿਕਮੇ ਦੇ ਨਾਲ ਕੋਈ ਸ਼ਿਕਾਇਤ ਹੈ ਜਾਂ ਕੋਈ ਕੰਮ ਹੈ ਤਾਂ ਉਹ ਇੱਥੇ ਲੈ ਕੇ ਆ ਸਕਦਾ ਹੈ। ਇਹ ਦਫ਼ਤਰੀ ਟਾਈਮ 9 ਤੋਂ 5 ਵਜੇ ਤੱਕ ਇਹ ਵਿੰਡੋ ਜਿਹੜੀ ਹੈ ਖੁੱਲ੍ਹੀ ਰਹੇਗੀ।